ਅਸੀਂ ਪ੍ਰਵਾਸੀਆਂ ਦੇ ਉਲਟਾ ਦੇ ਉਲਟ ਹੀ ਰਹਿਣਾ। ਇਹ ਕਮਾ ਕੇ ਖਾਣ, ਰੁਜ਼ਗਾਰ ਕਰਨ ਪੰਜਾਬ ਦੇ ਅੰਦਰ, ਪਰ ਇਹਨਾਂ ਨੂੰ ਪਰਮਾਨੈਂਟ ਰੈਜ਼ੀਡੈਂਸ ਪੰਜਾਬ 'ਚ ਨਾ ਮਿਲੇ, ਵੋਟ ਦਾ ਅਧਿਕਾਰ ਨਾ ਮਿਲੇ, ਜਿਹੜੇ ਲਈ ਅਸੀਂ ਸੰਨ 66 ਤੀਕਰ ਲਾਸ਼ਾਂ ਦੇ ਢੇਰ ਲੱਗ ਗਏ ਪੰਜਾਬ 'ਚ, ਤੇ ਤੂੰ ਮੁੱਖ ਮੰਤਰੀ ਇੱਕ ਵੋਟਾਂ ਦੇ ਮਗਰ ਸਾਡਾ ਸਾਰਾ ਬੇੜਾ ਗਰਕ ਕਰਨ ਲੱਗਾ ਤੂੰ। ਤੁਹਾਡੇ ਨਾਲ 84 ਪੰਜਾਬ 'ਚ ਮਨਾਉਣੀ ਹੈ, ਇਹ ਬੜੀ ਜਲਦੀ ਆਉਣੀ ਹੈ। ਤੁਸੀਂ ਦੇਖੋ, ਫੇਸਬੁੱਕ ਦੇ ਉੱਪਰ ਨਹੀਂ ਆਉਂਦਾ ਥਾਂ ਥਾਂ ਤੇ 84 ਯਾਦ ਕਰਾ ਦੇਂਗੇ। ਕਿੰਨੀ ਵਾਰ ਆਇਆ ਹੈ? ਹੁਣ ਫੜ੍ਹਾਂ ਮਾਰੀ ਜਾਂਦੇ ਨੇ, ਪੰਜਾਬ ਬਚਾਓ, ਪੰਜਾਬ ਬਚਾਓ। ਤੁਸੀਂ ਮੂੰਹ ਚੁੱਕ ਕੇ ਬਾਹਰ ਚਲੇ ਜਾਓ, ਪੰਜਾਬ ਨੂੰ ਕੌਣ ਬਚਾਵੇਗਾ?
ਇੱਕ ਇਹ ਵੀ ਸਵਾਲ ਚੱਕਦੇ ਆ ਜਿਹੜੇ ਉਹਨਾਂ ਦੇ ਹੱਕ 'ਚ ਹੈਗੇ, ਉਹ ਕਹਿੰਦੇ ਕਿ ਸਾਡੇ ਵੀ ਤਾਂ ਲੋਕ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਬਹੁਤ ਸਾਰੀਆਂ ਪ੍ਰਾਪਰਟੀਆਂ ਬਣਾ ਰਹੇ ਆ, ਵੋਟ ਬਣਾ ਰਹੇ ਆ, ਉੱਥੇ ਜਾ ਕੇ ਪ੍ਰਵਾਸ ਕਰ ਰਹੇ ਆ, ਜੇ ਉਹ ਇੱਥੇ ਆ ਜਾਂਦੇ ਤੇ ਕਿੱਡੀ ਕੁ ਆਖਰ ਆ ਜਾਂਦੀ ਹੈ।
ਇੱਕ ਪ੍ਰਵਾਸੀ ਆ ਕੇ ਕਰੋੜਾਂ ਦੀ ਪ੍ਰਾਪਰਟੀ ਮੋਹਾਲੀ ਤੋਂ ਲੈ ਕੇ ਲੁਧਿਆਣੇ ਤੀਕਰ ਬਣਾਉਂਦਾ, ਕੀ ਤੁਸੀਂ ਇੰਨੇ ਵੀ ਮਰੇ ਹੋਏ ਹੋ? ਪਰ ਨਾ ਸਾਡੇ ਲੋਕਾਂ ਨੂੰ ਅਕਲ, ਨਾ ਸਾਡੇ ਐਮਐਲਏ ਨੂੰ ਤੇ ਨਾ ਸਾਡੇ ਮੁੱਖ ਮੰਤਰੀ ਕਿਸੇ ਨੂੰ ਅਕਲ ਇੱਥੇ ਤੱਕ। ਜਦੋਂ ਇਹ ਆਏ ਨੇ, ਉਦੋਂ ਬੜੇ ਭੋਲੇ ਭਾਲੇ ਲੱਗਦੇ ਸੀ, ਕਿਉਂਕਿ ਇਹਨਾਂ ਨੇ ਪੈਰ ਰੱਖਣਾ ਸੀ ਤੇ ਇਹ ਗਲ ਨਹੀਂ ਸੀ ਪੈਂਦੇ ਅੱਗੇ ਕਿਸੇ। ਹੁਣ ਇਹ ਭੇਤੀ ਹੋ ਗਏ, ਭੇਤੀ ਹੋ ਕੇ ਕ੍ਰਾਈਮ ਵੀ ਕਰਨ ਲੱਗ ਗਏ। ਕਚਹਿਰੀਆਂ 'ਚ ਵੀ ਕੇਸ ਨੇ ਕਿ ਇਹ ਕਤਲ ਵੀ ਕੀਤੇ ਨੇ, ਲੁੱਟ ਖੋਹ ਵੀ ਕਰਦੇ ਨੇ, ਕ੍ਰਾਈਮ ਤੋਂ ਡਰਦੇ ਵੀ ਨਹੀਂ ਇਹ। ਜਦੋਂ ਕ੍ਰਾਈਮ ਕਰਦੇ ਨੇ, ਜਾਂਦੇ ਨੇ ਇੱਥੋਂ, ਇਹਨਾਂ ਦਾ ਪਿਛੋਕੜ ਦਾ ਵੀ ਨਹੀਂ ਪਤਾ ਲੱਗਦਾ ਕੌਣ ਨੇ। ਤੇ ਫਿਰ ਸਾਡੀਆਂ ਪਾਰਟੀਆਂ ਨੇ ਇਹ ਅੰਨ੍ਹੀਆਂ ਹੋਈਆਂ ਨੇ।
ਜਿੰਨਾ ਵੋਟ ਬੈਂਕ ਮੋਹਾਲੀ, ਲੁਧਿਆਣਾ ਜਾਂ ਹੋਰ ਵੱਡੇ ਸ਼ਹਿਰਾਂ 'ਚ ਬਣ ਚੁੱਕਾ ਹੈ, ਇਹਦਾ ਮਤਲਬ 27 ਇਲੈਕਸ਼ਨ 'ਚ ਐਮਐਲਏ ਖੜੇ ਹੋਣਗੇ ਉਹਨਾਂ ਦੇ?
ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਹੈ, ਉਹ ਆਪਦੇ ਧਰਮ ਪ੍ਰਤੀ ਪੂਰਾ ਵਫਾਦਾਰ ਹੈ, ਪਰ ਸਾਡਾ ਮੁੱਖ ਮੰਤਰੀ ਕੋਈ ਵੀ ਬਣਿਆ ਹੈ, ਉਹ ਸਭ ਤੋਂ ਪਹਿਲੋਂ ਉਹਦੀ ਦੁਸ਼ਮਣੀ ਆਪਦੀ ਕੌਮ ਨਾਲ ਹੀ ਰਹੀ। ਮੇਨ ਭੱਠਾ ਜਿਹੜਾ ਅਕਾਲੀਆਂ ਨੇ ਬਹਾਇਆ ਸੀ ਪੰਜਾਬ ਦੇ ਵਿੱਚ, 2016 ਦੇ ਵਿੱਚ ਇਹਨਾਂ ਨੇ ਪ੍ਰਵਾਸੀਆਂ ਦੇ ਲਈ ਇੱਕ ਅਲੱਗ ਰਿਲੀਫ ਦਿੱਤਾ ਸੀ ਕਿ ਪੰਜਾਬ ਦੇ ਜਿੰਨੇ ਵੀ ਐਸਸੀ ਕੋਟਾ ਹੈ, ਉਹਦੇ ਨਾਲੋਂ ਵੱਧ ਬੈਨੀਫਿਟ ਜਿਹੜਾ ਇਹਨਾਂ ਨੇ ਬਾਹਰ ਦੇ ਪ੍ਰਵਾਸੀਆਂ ਨੂੰ ਦਿੱਤਾ ਸੀ ਪੰਜਾਬ ਦੇ ਵਿੱਚ ਵਸਾਉਣ ਦਾ। ਸਿਰਫ ਵੋਟਾਂ ਲਈ ਭੱਠਾ ਤੇ ਇਹਨਾਂ ਨੇ ਬਹਾਇਆ।
ਜੇ ਇਹ ਪ੍ਰਵਾਸ ਕੀਤੇ ਨੇ, ਇਹਦਾ ਮੁੱਖ ਕਾਰਨ ਬਾਦਲ ਰਹੇ ਆ?
ਤੁਸੀਂ ਹਿਮਾਚਲ 'ਚ ਲਓ ਨਾ 100 ਗਜ ਦਾ ਪਲਾਟ, ਤੁਹਾਨੂੰ ਤਾਂ ਵੈਸੇ ਨਹੀਂ ਵੜਨ ਦਿੰਦੇ, ਕਾਰਾਂ ਤੋੜਦੇ ਨੇ, ਛਿੱਤਰ ਮਾਰਦੇ ਨੇ, ਤੇ ਤੁਹਾਡਾ ਹਿਮਾਚਲ ਸਾਰਾ ਉੱਠ ਕੇ ਮੋਹਾਲੀ ਤੱਕ ਕਬਜ਼ਾ ਕਰ ਗਿਆ। ਤੁਹਾਡਾ ਮੁੱਖ ਮੰਤਰੀ ਜਿਉਂਦਾ ਨਹੀਂ ਧਰਤੀ ਤੇ ਇਸ ਵਕਤ, ਉਹਦਾ ਦਿਮਾਗ ਕੰਮ ਨਹੀਂ ਕਰਦਾ। ਇੱਕ ਗੱਲ ਹੀ ਹੈ ਜੀ, ਇਮਾਨਦਾਰ ਬੜਾ ਹੈ। ਯਾਰ, ਇਮਾਨਦਾਰ ਤਾਂ ਇੱਥੇ ਸੈਂਕੜੇ ਬੰਦੇ ਤੁਰੇ ਫਿਰਦੇ ਨੇ। ਗੱਲ ਤਾਂ ਹੈ ਜਿਹੜੇ ਤੈਨੂੰ ਅਹੁਦੇ ਤੇ ਬਹਾਇਆ, ਇਮਾਨਦਾਰ ਹੋਣਾ ਕੋਈ ਤੇਰੀ ਅੱਡ ਤੂੰ ਕੁਆਲੀਫਿਕੇਸ਼ਨ ਨਹੀਂ ਤੇਰੀ, ਉਹ ਤੇਰੀ ਡਿਊਟੀ ਹੈ ਇਮਾਨਦਾਰ ਹੋਣਾ।
ਪੰਜਾਬ ਦੇ ਵਿੱਚ ਇੱਕ ਮਾਮਲਾ ਜਿਹੜਾ ਉਹ ਵੱਖਰਾ ਗਰਮਾਇਆ ਹੋਇਆ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਪ੍ਰਵਾਸੀ ਪ੍ਰਵਾਸ ਕਰ ਚੁੱਕੇ ਨੇ ਤੇ ਉਹਨਾਂ ਦੇ ਵੱਲੋਂ ਲਗਾਤਾਰ ਜਿਹੜੇ ਕ੍ਰਾਈਮ ਕੀਤੇ ਜਾ ਰਹੇ ਨੇ। ਮੋਹਾਲੀ ਦੇ ਨੇੜੇ ਜਿਹੜੇ ਪਿੰਡ ਦੇ ਵਿੱਚ ਕ੍ਰਾਈਮ ਹੋਇਆ, ਦੋ ਨੌਜਵਾਨਾਂ ਨੂੰ ਜਿਹੜੀਆਂ ਉਹਨਾਂ ਨੇ ਕਿਰਚਾਂ ਮਾਰ ਦਿੱਤੀਆਂ ਨੇ, ਇੱਕ ਦੀ ਡੈਥ ਹੋ ਗਈ, ਇੱਕ ਜੇਰੇ ਇਲਾਜ ਚੱਲ ਰਿਹਾ ਹੈ। ਹਾਲਾਂ ਤੱਕ ਪਰਿਵਾਰ ਦਾ ਮੰਨਣਾ ਹੈ ਕਿ ਉਹਦੀ ਡੈਥ ਹੋ ਚੁੱਕੀ ਹੈ, ਪਰ ਉਹਨੂੰ ਹਜੇ ਹਸਪੀਟਲ ਦੇ ਵਿੱਚ ਰੱਖਿਆ ਹੋਇਆ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਹੋਰ ਦਿਨ ਦਿਹਾੜੇ ਜਿਹੜੀਆਂ ਵਾਰਦਾਤਾਂ ਨੇ, ਉਹ ਪ੍ਰਵਾਸੀਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਕਿਸੇ ਪਿੰਡ ਦੇ ਵਿੱਚ ਪ੍ਰਵਾਸੀ ਸਰਪੰਚ ਬਣ ਗਿਆ, ਕਿਸੇ ਪਿੰਡ ਦਾ ਪ੍ਰਵਾਸੀ ਨੰਬਰਦਾਰ ਬਣ ਗਿਆ। ਆਉਣ ਵਾਲਾ ਵਿਸ਼ਾ ਚਿੰਤਤ ਹੈ। ਜੇਕਰ ਗੱਲ ਕਰੀਏ 2040-45 ਤੱਕ ਦੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਇਹ ਆਪਣੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਕੁੜਮਚਾਰੀਆਂ ਇਹਨਾਂ ਦੀਆਂ ਹੋਣਗੀਆਂ, ਧੀਆਂ ਪੁੱਤਰ ਇੱਧਰ ਉੱਧਰ ਵਿਆਹੇ ਹੋਣਗੇ ਤੇ ਰਿਸ਼ਤੇ ਲੈ ਕੇ ਇੱਕ ਦੂਜੇ ਦੇ ਘਰ ਦੇ ਵਿੱਚ ਜਾਣਗੇ। ਇਹ ਕੋਈ ਝੂਠ ਨਹੀਂ ਮੈਂ ਬੋਲ ਰਿਹਾ, ਕੌੜਾ ਸੱਚ ਹੈ। ਜਿਹੜਾ ਤਾਂ ਬਰਦਾਸ਼ਤ ਕਰ ਲਊਗਾ ਤੇ ਉਹ ਇਸ ਚੀਜ਼ ਤੋਂ ਸੰਭਲ ਜਾਊਗਾ ਤੇ ਜਿਹਦੇ ਤੋਂ ਨਾ ਹੋਊਗਾ ਤੇ ਉਹ ਆਉਣ ਵਾਲੇ ਸਮੇਂ ਦੇ ਵਿੱਚ ਔਖਾ ਹੋ ਜਾਊਗਾ। ਆਪਾਂ ਗੱਲਬਾਤ ਕਰਾਂਗੇ ਐਡਵੋਕੇਟ ਹਰਪਾਲ ਸਿੰਘ ਖਾਰਾ ਜੀ ਨਾਲ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਖਾਰਾ ਸਾਹਿਬ, ਕੀ ਲੱਗਦਾ ਹੈ 2045 ਤੱਕ ਤਾਂ ਮੈਨੂੰ ਜਿਹੜੀ ਮੇਰਾ ਮੰਨਣਾ ਹੈ ਕਿ ਉਦੋਂ ਤੱਕ ਤਾਂ ਕੁੜਮਚਾਰੀਆਂ ਬਣ ਜਾਣਗੀਆਂ ਪੰਜਾਬ ਦੇ ਵਿੱਚ, 20 ਕੁ ਸਾਲ ਹੋਰ ਨੇ, ਕਿਉਂਕਿ ਤਿੰਨ ਤਿੰਨ ਪੀੜ੍ਹੀਆਂ, ਦੋ ਦੋ ਪੀੜ੍ਹੀਆਂ, ਕਿਸੇ ਦੀ ਪਹਿਲੀ ਪੀੜ੍ਹੀ ਹੈ, ਜਦੋਂ ਦੂਜੀ ਪੀੜ੍ਹੀ ਇੱਥੇ ਤਿਆਰ ਹੋਊਗੀ, ਵਿਆਹ ਵੀ ਉਹਨੇ ਇੱਥੇ ਹੀ ਕਰਨੇ ਆ।
ਦੇਖੋ, ਇੱਕ ਡਾਕਟਰ ਸਾਹਿਬ ਨੇ, ਉਹਨਾਂ ਨੇ ਪਿੱਛੇ ਜੇ ਸਾਲ 2 ਸਾਲ ਪਹਿਲੋਂ ਉਹ ਲੇਡੀ ਡਾਕਟਰ ਨੇ ਜਿਨ੍ਹਾਂ ਨੇ ਕਿਹਾ ਸੀ ਕਿ ਇਹਨਾਂ ਦੇ 18 18 ਬੱਚੇ ਨੇ। ਤਾਂ ਉਹ ਬੜਾ ਇੱਕ ਉਹਨਾਂ ਨੇ ਬੜਾ ਅਜੀਬ ਜਿਹਾ ਉਹਨਾਂ ਨੇ ਇੱਕ ਬਿਆਨ ਲੱਗਿਆ ਉਸ ਵਕਤ ਕਿ ਕੀ ਬਿਆਨ ਹੈ, ਪਰ ਉਹ ਬਿਆਨ ਬੜਾ ਡੇਂਜਰਸ ਸੀ, ਬੜਾ ਖਤਰਨਾਕ ਬਿਆਨ ਸੀ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਹਾਲਾਤ ਕਿਹੋ ਜਿਹੇ ਹੋਣਗੇ। ਹੁਣ ਇਹਨਾਂ ਦੇ 15 ਬੱਚੇ, 10 ਬੱਚੇ ਜਾਂ 20 ਬੱਚੇ, ਉਹਨਾਂ ਦਾ ਅਸੀਂ ਕੀ ਕਰਾਂਗੇ ਯਾਰ? ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਕੀ ਪੰਜਾਬ ਦਾ ਏਰੀਆ ਵੱਧਦਾ ਜਾਵੇਗਾ?
ਖੇਤਰਫਲ ਤਾਂ ਘਟ ਰਿਹਾ।
ਪੰਜਾਬ ਦਾ ਏਰੀਆ ਤਾਂ ਵਧਣਾ ਹੀ ਨਹੀਂ। ਜੇ ਪੰਜਾਬ ਦਾ ਏਰੀਆ ਵਧਣਾ ਨਹੀਂ ਤਾਂ ਇੱਥੇ ਬਾਹਰਲੇ ਪ੍ਰਵਾਸੀ ਆ ਕੇ ਪੰਜਾਬ ਦੇ ਪੱਲੇ ਕੀ ਰਵੇਗਾ? ਦੂਜੀਆਂ ਸਟੇਟਾਂ 'ਚ ਵੀ ਮਾਰ ਇਹੀ ਪੈ ਰਹੀ ਹੈ, ਕਿਉਂਕਿ ਜਦੋਂ ਇਹ ਆਏ ਨੇ ਉਦੋਂ ਬੜੇ ਭੋਲੇ ਭਾਲੇ ਲੱਗਦੇ ਸੀ, ਕਿਉਂਕਿ ਇਹਨਾਂ ਨੇ ਪੈਰ ਰੱਖਣਾ ਸੀ ਤੇ ਇਹ ਗਲ ਨਹੀਂ ਸੀ ਪੈਂਦੀ ਅੱਗੇ ਕਿਸੇ ਦੇ। ਹੁਣ ਇਹ ਭੇਤੀ ਹੋ ਗਏ, ਭੇਤੀ ਹੋ ਕੇ ਕ੍ਰਾਈਮ ਵੀ ਕਰਨ ਲੱਗ ਗਏ। ਕਚਹਿਰੀਆਂ 'ਚ ਵੀ ਕੇਸ ਨੇ ਕਿ ਇਹ ਕਤਲ ਵੀ ਕੀਤੇ ਨੇ, ਲੁੱਟ ਖੋਹ ਵੀ ਕਰਦੇ ਨੇ, ਕ੍ਰਾਈਮ ਤੋਂ ਡਰਦੇ ਵੀ ਨਹੀਂ ਇਹ। ਜਦੋਂ ਕ੍ਰਾਈਮ ਕਰਦੇ ਨੇ, ਜਾਂਦੇ ਨੇ ਇੱਥੋਂ, ਇਹਨਾਂ ਦਾ ਪਿਛੋਕੜ ਦਾ ਵੀ ਨਹੀਂ ਪਤਾ ਲੱਗਦਾ ਕੌਣ ਨੇ। ਤੇ ਫਿਰ ਸਾਡੀਆਂ ਜਿਹੜੇ ਪਾਰਟੀਆਂ ਨੇ, ਇਹ ਅੰਨ੍ਹੀਆਂ ਹੋਈਆਂ ਨੇ, ਇਹਨਾਂ ਨੂੰ ਅਸੀਂ ਕਿਉਂ ਜਿਤਾਉਣੇ ਆ? ਜਦੋਂ ਇਲੈਕਸ਼ਨ ਆਉਂਦੇ ਨੇ, ਇਹ ਮੁੱਦਾ ਹੀ ਗਾਇਬ ਹੈ। ਦੇਖੋ, ਅੱਜ ਤੀਕਰ ਕਿਸੇ ਐਮਐਲਏ ਨੇ ਜਿਹਨੇ ਇਲੈਕਸ਼ਨ ਲੜੇ ਨੇ, ਕਿਸੇ ਨੇ ਮੁੱਦਾ ਉਠਾਇਆ ਹੈ ਕਿ ਪ੍ਰਵਾਸੀਆਂ ਨੂੰ ਰੋਕਿਆ ਜਾਵੇ? ਉੱਤਰਾਖੰਡ ਤੋਂ ਲੈ ਕੇ ਰਾਜਸਥਾਨ, ਹਿਮਾਚਲ, ਸਾਡਾ ਕਿਤੇ ਵੀ ਅਸੀਂ ਜ਼ਮੀਨ ਨਹੀਂ ਖਰੀਦ ਸਕਦੇ। ਪੰਜਾਬ ਦੇ ਅੰਦਰ ਕੀ ਪ੍ਰੋਬਲਮ ਹੈ ਕਿ ਪੰਜਾਬ ਦਾ ਲੀਡਰ ਹੈ ਜਿਹੜਾ ਆਪਣੇ ਆਪ ਨੂੰ ਸਰੈਂਡਰ ਕਰ ਚੁੱਕਾ ਹੈ? ਉਹ ਕੌਣ ਹੈ ਜਿਹੜਾ ਪੰਜਾਬ ਦੇ ਲੀਡਰਾਂ ਨੂੰ ਧਮਕਾ ਰਿਹਾ, ਡਰਾ ਰਿਹਾ ਹੈ ਕਿ ਤੁਸੀਂ ਚੱਡਿਆਂ 'ਚ ਪੂਛ ਲੈ ਕੇ ਬਹਿ ਜਾਓ, ਪੰਜਾਬ ਦੇ ਹੱਕ 'ਚ ਨਹੀਂ ਬੋਲਣਾ? ਕੇਰਲਾ ਚਲੇ ਜਾਓ, ਕਰਨਾਟਕਾ ਚਲੇ ਜਾਓ, ਤਾਮਿਲ ਚਲੇ ਜਾਓ, ਉੱਥੋਂ ਦਾ ਲੀਡਰ ਆਪਦੀ ਪਬਲਿਕ ਦੇ ਤੇ ਆਪਦੀ ਉੱਥੇ ਧਰਤੀ ਦੇ ਫੇਵਰ 'ਚ ਬੋਲਦਾ, ਸਟੇਟ ਦੇ ਹੱਕ 'ਚ ਬੋਲਦਾ। ਇਹਨਾਂ ਨੂੰ ਕੀ ਸੱਪ ਸੁੰਘਦਾ ਇਹਨਾਂ ਨੂੰ? ਪਰ ਬੇੜਾ ਗਰਕ ਸਾਡਾ ਵੀ ਹੋਇਆ। ਅਸੀਂ ਅੱਜ ਤੱਕਰ ਇਹਨਾਂ ਨੂੰ ਖਿਲਾਰ ਕੇ ਇਹ ਨਹੀਂ ਕਿਹਾ ਕਿ ਤੁਸੀਂ ਦੱਸੋ ਭਾਈ, ਪ੍ਰਵਾਸੀਆਂ ਦੀ ਐਂਟਰੀ ਕਿਉਂ ਹੈ ਪੰਜਾਬ 'ਚ, ਕਿਉਂ ਤੁਸੀਂ ਇਹਨਾਂ ਨੂੰ ਪੀਆਰ ਦੇਂਦੇ ਹੋ? ਆਪਦਾ ਬਿਜ਼ਨਸ ਕਰਨ, ਆਪਦਾ ਕਮਾਉਣ, ਕਮਾ ਕੇ ਇਹਨਾਂ ਨੂੰ ਇੱਥੋਂ ਦਾ permanent residence, voter card, Aadhaar card, ration card ਇਹਨਾਂ ਦਾ ਪੰਜਾਬ ਦਾ ਨਹੀਂ ਬਣਨਾ ਚਾਹੀਦਾ। ਇਹ ਬਹੁਤ ਖਤਰਨਾਕ ਚੀਜ਼ ਹੈ ਸਾਡੇ ਲਈ, ਪੰਜਾਬ ਦੇ ਲਈ।
ਹੁਣ ਤੁਸੀਂ ਮੈਨੂੰ ਦੱਸੋ, ਬਾਰਡਰ ਏਰੀਆ ਕਰਕੇ ਮੈਂ ਅੱਗੇ ਵੀ ਗੱਲਾਂ ਕਰਦਾ ਹੁੰਨਾ, ਇਹ ਨਹਿਰੂ ਨੇ ਕਿਹਾ ਸੀ ਕਿ ਮੈਂ ਇਸ ਇਲਾਕੇ ਨੂੰ ਸਿੱਖਾਂ ਨੂੰ ਕਿਵੇਂ ਦੇ ਦਿਆਂ, ਇੱਥੇ ਤਾਂ ਖਤਰਾ ਹੈ, ਬਾਰਡਰ ਏਰੀਆ ਹੈ। ਉਹ ਸਾਡੇ ਤੇ ਵਿਸ਼ਵਾਸ ਨਹੀਂ ਸੀ ਕਰਦਾ, ਨਾ ਪਟੇਲ ਕਰਦਾ ਸੀ, ਨਾ ਨਹਿਰੂ ਕਰਦਾ ਸੀ। ਪਰ ਜਦੋਂ 71 ਦੀ ਤੇ 62 ਦੀ ਲੜਾਈ ਹੁੰਦੀ ਹੈ, 65 ਦੀ ਲੜਾਈ ਹੁੰਦੀ ਹੈ, 65 ਤੇ 71 ਦੀ ਲੜਾਈ ਹੁੰਦੀ ਹੈ, ਤੇ ਜਿਹੜੇ ਪਿੰਡਾਂ ਵਾਲੇ ਸੀ ਉਹ ਆਪ ਅਸਲਾ ਲੈ ਕੇ ਬਾਰਡਰ ਤੇ ਲੜਦੇ ਸੀ। ਤੇ ਭੱਜਿਆ ਬਾਰਡਰ ਤੋਂ ਕੌਣ ਸੀ? ਉਹਨਾਂ ਦੀ ਗਿਣਤੀ ਵੇਖੋ। ਹੁਣ ਇਹ ਪ੍ਰਵਾਸੀ ਕੀ ਬਾਰਡਰ ਸਟੇਟ ਦੇ ਉੱਪਰ ਖਲੋ ਕੇ ਜਾਂ ਬਾਰਡਰ ਦੀ ਸਟੇਟ, ਜਿਹੜੀ ਬਾਰਡਰ ਸਟੇਟ ਹੈ, ਉੱਥੇ ਇਹ ਲੋਹਾ ਲੈ ਲੈਣਗੇ? ਪੰਜਾਬ ਇੱਕ ਬੜੀ ਖਤਰਨਾਕ ਜਗ੍ਹਾ ਤੇ ਇਹ ਏਰੀਆ ਪੰਜਾਬ ਦਾ। ਤੁਸੀਂ ਜਾਣ ਬੁੱਝ ਕੇ ਸੈਂਟਰ ਗਵਰਨਮੈਂਟ ਇਹਨਾਂ ਨੂੰ ਇੱਥੇ ਧੱਕ ਰਹੀ ਹੈ ਤੇ ਸਾਡੇ ਲੀਡਰਾਂ ਨੇ ਉਸ ਚੀਜ਼ ਤੇ ਬੋਲਣਾ ਹੀ ਨਹੀਂ।
ਇਹਦਾ ਮੇਨ ਮਕਸਦ ਕੀ ਹੈ ਕਿ ਪੰਜਾਬ ਦੇ ਵਿੱਚ ਜ਼ਿਆਦਾ ਪ੍ਰਵਾਸ ਕਰ ਰਹੇ ਨੇ?
ਨਹੀਂ, ਉਹ ਮੇਨ ਮਕਸਦ ਇਹ ਹੈ ਕਿ 1947 ਤੋਂ ਲੈ ਕੇ ਤੇ 66 ਤੀਕਰ ਨਹਿਰੂ ਤੇ ਪਟੇਲ ਦੀ ਇੱਕ ਬੜੀ ਵੱਡੀ ਚੀਜ਼ ਸੀ ਕਿ ਪੰਜਾਬ ਦੇ ਅੰਦਰ ਸਿੱਖਾਂ ਦੀ ਗਿਣਤੀ ਘਟੇ, ਤਾਂ ਸਾਡੀ ਗਿਣਤੀ 35% ਰਹਿ ਗਈ ਸੀ, ਤਾਂ 65% ਬਹੁ ਗਿਣਤੀ ਸੀ। ਦੇਖੋ, ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਇਹ ਗੱਲ ਕਹਿ ਰਿਹਾ ਹੈ ਕਿ ਸਿੱਖਾਂ ਦੀ ਗਿਣਤੀ ਇੱਥੇ ਨਹੀਂ ਵਧਣੀ ਚਾਹੀਦੀ, ਤਾਂ ਸਿੱਖਾਂ ਦੀ ਗਿਣਤੀ ਘਟਾਉਣ ਦੇ ਲਈ ਪੰਜਾਬੀ ਸੂਬਾ ਨਹੀਂ ਸੀ ਬਣਦਾ। ਉਹ ਸਿੱਖਾਂ ਨੂੰ ਇਹਨਾਂ ਤੇ ਰਾਜ ਤੋਂ ਪਾਸੇ ਕਰਨਾ ਚਾਹੁੰਦੇ ਸੀ। ਪਰ ਇੱਕ ਬੜੀ ਸ਼ਰਮ ਵਾਲੀ ਗੱਲ ਹੈ ਸਰਦਾਰ ਜਗਮੀਤ ਸਿੰਘ, 1 ਨਵੰਬਰ 1966 ਨੂੰ ਪੰਜਾਬੀ ਸੂਬਾ ਬਣਦਾ ਹੈ ਤੇ ਅੱਜ ਪੰਜਾਬ ਸਰਕਾਰ ਨੇ 1 ਨਵੰਬਰ ਜਿੱਦਣ ਪੰਜਾਬੀ ਸੂਬਾ ਬਣਦਾ, ਉਹ ਦਿਨ ਹੀ ਨਹੀਂ ਮਨਾਇਆ। ਜਿਹਦੇ ਸਿਰ ਦੇ ਉੱਪਰ, ਜਿਹਦੇ ਬਣਨ ਕਰਕੇ ਇਹ ਭਗਵੰਤ ਮਾਨ ਤੋਂ ਲੈ ਕੇ ਜਿੰਨੇ ਮੁੱਖ ਮੰਤਰੀ ਬਣੇ ਨੇ ਜਾਂ ਮਿਨਿਸਟਰ ਬਣੇ ਨੇ, ਉਹ ਪੰਜਾਬੀ ਸੂਬਾ ਬਣਨ ਕਰਕੇ ਬਣੇ ਨੇ। ਨਹੀਂ ਤੇ ਇਹਨਾਂ ਨੂੰ ਤਾਂ ਕਿਸੇ ਨੇ ਐਮਸੀ ਨਹੀਂ ਸੀ ਬਣਾਉਣਾ ਮੁਹੱਲੇ 'ਚ। ਦੇਖੋ, ਅਹਿਸਾਨ ਫਰਮੋਸ਼ ਕਿੰਨੇ ਲੋਕ ਨੇ, ਕਿਸੇ ਵੀ ਉਹ ਪਾਰਟੀ ਨੇ ਬਣਾਇਆ। ਯਾਰ, ਕਾਂਗਰਸੀ ਪੱਗਾਂ ਵਾਲੇ ਤੁਸੀਂ ਮੁੱਖ ਮੰਤਰੀ ਬਣ ਗਏ, ਕਿਸ ਕਰਕੇ ਬਣੇ? ਤੁਸੀਂ ਆਪ ਵਾਲੇ ਮੁੱਖ ਮੰਤਰੀ ਬਣ ਗਏ, ਕਿਵੇਂ ਬਣੇ? ਯਾਰ, ਕਿਹਨੂੰ ਖੁਸ਼ ਕਰਦੇ ਜੀ? ਕਿਉਂ ਜ਼ਮੀਰਾਂ ਵੇਚਦੇ ਜੀ ਆਪਦੀਆਂ ਤੁਸੀਂ? ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਹੈ, ਉਹ ਆਪਦੇ ਧਰਮ ਪ੍ਰਤੀ ਪੂਰਾ ਵਫਾਦਾਰ ਹੈ, ਪਰ ਸਾਡਾ ਮੁੱਖ ਮੰਤਰੀ ਕੋਈ ਵੀ ਬਣਿਆ ਹੈ, ਉਹ ਸਭ ਤੋਂ ਪਹਿਲੋਂ ਉਹਦੀ ਦੁਸ਼ਮਣੀ ਆਪਦੀ ਕੌਮ ਨਾਲ ਹੀ ਰਹੀ ਹੈ। ਜਿੰਨਾ ਮਰਜ਼ੀ ਜਿਤਾ ਲਓ ਇਹਨਾਂ ਨੂੰ, ਜੋ ਮਰਜ਼ੀ ਕਰ ਲਓ ਇਹਨਾਂ ਦਾ ਤੁਸੀਂ, ਮਜਾਲ ਆ ਤੁਹਾਡੇ ਹੱਕ 'ਚ ਚਲੇ ਜਾਣ। ਪੰਜਾਬੀ ਸੂਬੇ ਦਾ ਬੇੜਾ ਗਰਕ ਕਰਕੇ ਰੱਖਤਾ। ਉਸ ਤੋਂ ਬਾਅਦ ਹਿੰਦੁਸਤਾਨ ਦੀ ਹਕੂਮਤ ਦੀ ਇੱਕੋ ਹੀ ਨਿਗਾਹ ਹੈ ਕਿ ਪੰਜਾਬ ਦੇ ਅੰਦਰ ਸਿੱਖਾਂ ਦੀ ਗਿਣਤੀ ਕਿਵੇਂ ਘਟਾਈ ਜਾਵੇ, ਜਿਹਨੂੰ ਇਹ ਐਮਐਲਏ ਬੋਲ ਨਹੀਂ ਸਕਦੇ, ਇਹ ਸਿੱਖ ਲਫ਼ਜ਼ ਹੀ ਨਹੀਂ ਬੋਲ ਸਕਦੇ ਵਿਚਾਰੇ। ਜੇ ਸਿੱਖ ਲਫ਼ਜ਼ ਬੋਲ ਜਾਣ ਤੇ ਇਹ ਤਾਂ ਮਰ ਜਾਣਗੇ ਜਿਉਂਦੇ। ਸਿੱਖਾਂ ਦੀ ਗਿਣਤੀ ਘਟਾਉਣੀ ਹੈ, ਸਿੱਖਾਂ ਨੂੰ ਕੈਨੇਡਾ ਇੱਕ ਐਸਾ ਪੀਸ ਦੇਤਾ, ਮੂੰਹ ਚੁੱਕ ਕੇ ਸਾਰੇ ਕੈਨੇਡਾ ਚਲੇ ਗਏ। ਸੋਚਿਆ ਹੀ ਨਹੀਂ ਪੰਜਾਬ ਦਾ ਕੀ ਬਣੇਗਾ।
ਕਿਤੇ ਸੋਚਿਆ ਇਹਨਾਂ ਨੇ ਬਹਿ ਕੇ? ਹੁਣ ਉਹ ਫੜ੍ਹਾਂ ਮਾਰੀ ਜਾਂਦੇ ਨੇ, ਪੰਜਾਬ ਬਚਾਓ, ਪੰਜਾਬ ਬਚਾਓ। ਤੁਸੀਂ ਮੂੰਹ ਚੁੱਕ ਕੇ ਬਾਹਰ ਚਲੇ ਜਾਓ, ਪੰਜਾਬ ਨੂੰ ਕੌਣ ਬਚਾਵੇਗਾ? ਰੀਸਾਂ ਤੁਸੀਂ ਦੂਜਿਆਂ ਦੀ ਕਰਦੇ ਜੇ। ਹੁਣ ਕਿੱਥੇ ਉਹ ਵੇਖੋ, ਉਹ ਗਦਰੀ ਬਾਬੇ, ਉਹ ਕਰਤਾਰ ਸਿੰਘ ਸਰਾਭੇ ਹੋਰੀਂ ਅਮਰੀਕਾ ਦਾ ਸੁੱਖ ਛੱਡ ਕੇ, ਉਸ ਵਕਤ ਅਮਰੀਕਾ ਦਾ ਸੁੱਖ ਛੱਡ ਕੇ ਆਪਦੇ ਪੰਜਾਬ ਨੂੰ ਬਚਾਉਣ ਆਏ ਸੀ। ਤੇ ਅੱਜ ਤਾਂ ਗੋਲੀ ਵੀ ਨਹੀਂ ਚਲਾਉਣੀ, ਅੱਜ ਤਾਂ ਲੜਾਈ ਵੀ ਕੋਈ ਨਹੀਂ, ਅੱਜ ਤਾਂ ਬੜੇ ਦਿਮਾਗੀ ਤੌਰ ਤੇ ਚੱਲਣਾ ਹੈ। ਤੇ ਕੀਤਾ ਕੀ ਆਪਾਂ? ਏਅਰਪੋਰਟ ਤੇ ਜਾ ਕੇ ਤੁਸੀਂ ਫੋਟੋ ਪਾ ਦਿੰਦੇ ਹੋ, ਤੁਹਾਨੂੰ ਸੰਗ ਆਉਂਦੀ ਪੰਜਾਬ ਛੱਡਣ ਲੱਗੇ? ਇੱਕ ਪ੍ਰਵਾਸੀ ਆ ਕੇ ਕਰੋੜਾਂ ਦੀ ਪ੍ਰਾਪਰਟੀ ਮੋਹਾਲੀ ਤੋਂ ਲੈ ਕੇ ਲੁਧਿਆਣੇ ਤੀਕਰ ਬਣਾਉਂਦਾ ਹੈ, ਕੀ ਤੁਸੀਂ ਇੰਨੇ ਵੀ ਮਰੇ ਹੋਏ ਹੋ? ਤੁਸੀਂ ਇੰਨਾ ਵੀ ਨਹੀਂ ਕੁਝ ਬਣਾ ਸਕਦੇ? ਜੇ ਉਹ ਆਦਮੀ ਇੱਕ ਸਾਈਕਲ ਤੋਂ ਲੈ ਕੇ ਤੇ ਕਰੋੜਾਂ ਰੁਪਈਆ ਦੀ ਪ੍ਰਾਪਰਟੀ ਬਣਾ ਸਕਦੇ ਨੇ, ਕੀ ਤੁਸੀਂ ਨਹੀਂ ਬਣਾ ਸਕਦੇ ਪੰਜਾਬ ਦੇ ਅੰਦਰ? ਪਰ ਨਾ ਸਾਡੇ ਲੋਕਾਂ ਨੂੰ ਅਕਲ, ਨਾ ਸਾਡੇ ਐਮਐਲਏ ਨੂੰ ਤੇ ਨਾ ਸਾਡੇ ਮੁੱਖ ਮੰਤਰੀ ਕਿਸੇ ਨੂੰ ਅਕਲ ਇੱਥੇ ਕਰਾਈ। ਮਜਾਲ ਹੈ ਕਿਤੇ ਬੋਲ ਜਾਣ।
ਹੁਣ ਇੱਕ ਇਹ ਵੀ ਸਵਾਲ ਚੱਕਦੇ ਆ ਜਿਹੜੇ ਉਹਨਾਂ ਦੇ ਹੱਕ 'ਚ ਹੈਗੇ, ਉਹ ਕਹਿੰਦੇ ਕਿ ਸਾਡੇ ਵੀ ਤਾਂ ਲੋਕ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਬਹੁਤ ਸਾਰੀਆਂ ਪ੍ਰਾਪਰਟੀਆਂ ਬਣਾ ਰਹੇ ਆ, ਵੋਟ ਬਣਾ ਰਹੇ ਆ, ਉੱਥੇ ਜਾ ਕੇ ਪ੍ਰਵਾਸ ਕਰ ਰਹੇ ਆ, ਜੇ ਉਹ ਇੱਥੇ ਆ ਜਾਂਦੇ ਤੇ ਕਿੱਡੀ ਕੁ ਆਖਰ ਆ ਜਾਂਦੀ ਹੈ।
ਅੱਜ ਉੱਥੇ ਰੌਲਾ ਕਾਹਦਾ ਪਿਆ ਹੈ? ਸਰਦਾਰ ਜਗਮੀਤ ਸਿੰਘ, ਕੈਨੇਡਾ 'ਚ ਰੌਲਾ ਕੀ ਪਿਆ ਹੈ? ਉੱਥੇ ਦੇ ਅੰਗਰੇਜ਼ ਵਿਹਲੇ ਹੋ ਗਏ, ਉਹ ਆਪਦੇ ਟਰੂਡੋ ਦੇ ਖਿਲਾਫ ਨੇ। ਇਹੀ ਅਮਰੀਕਾ 'ਚ ਰੌਲਾ ਪੈਣ ਲੱਗਾ ਹੈ। ਉੱਥੇ ਰੌਲੇ ਪੈ ਚੁੱਕੇ ਨੇ, ਉਹ ਤਾਂ ਹੀ ਤੁਹਾਨੂੰ ਬਾਹਰ ਵਾਪਸ ਭੇਜ ਰਹੇ ਨੇ। ਤੁਸੀਂ ਨਾ ਘਰ ਦੇ ਰਹਿਣਾ, ਨਾ ਘਾਟ ਦੇ ਰਹਿਣਾ ਹੈ। ਆਪਦਾ ਘਰ ਦਾ ਤੁਸੀਂ ਬੇੜਾ ਗਰਕ ਕਰ ਦੇਣਾ ਹੈ। ਇਹੀ ਹਾਲਾਤ ਥਾਂ ਥਾਂ ਤੇ ਹੋ ਚੁੱਕੇ ਨੇ। ਇਸ ਹਾਲਾਤ ਤੋਂ ਬਚਣ ਲਈ ਤਾਂ ਆਪਾਂ ਬੋਲੀ ਜਾਂਦੇ ਹਾਂ ਕਿ ਇਹ ਹਰ ਦੇਸ਼ ਦੇ ਵਿੱਚ ਭੱਠਾ ਬਹਿ ਚੁੱਕਾ ਹੈ। ਇੱਥੇ ਜਿਹੜੇ ਹਿਮਾਚਲ ਵਾਲਿਆਂ ਦੀ ਐਂਟਰੀ ਹੋ ਗਈ, ਤੁਸੀਂ ਹਿਮਾਚਲ 'ਚ ਲਓ ਨਾ 100 ਗਜ ਦਾ ਪਲਾਟ, ਤੁਹਾਨੂੰ ਤਾਂ ਵੈਸੇ ਨਹੀਂ ਵੜਨ ਦਿੰਦੇ, ਕਾਰਾਂ ਤੋੜਦੇ ਨੇ, ਛਿੱਤਰ ਮਾਰਦੇ ਨੇ, ਤੇ ਤੁਹਾਡਾ ਹਿਮਾਚਲ ਸਾਰਾ ਉੱਠ ਕੇ ਮੋਹਾਲੀ ਤੱਕ ਕਬਜ਼ਾ ਕਰ ਗਿਆ। ਤੁਹਾਡਾ ਮੁੱਖ ਮੰਤਰੀ ਜਿਉਂਦਾ ਨਹੀਂ ਧਰਤੀ ਤੇ ਇਸ ਵਕਤ, ਉਹਦਾ ਦਿਮਾਗ ਕੰਮ ਨਹੀਂ ਕਰਦਾ। ਇੱਕ ਗੱਲ ਹੀ ਹੈ ਜੀ, ਇਮਾਨਦਾਰ ਬੜਾ ਹੈ। ਯਾਰ, ਇਮਾਨਦਾਰ ਤਾਂ ਇੱਥੇ ਸੈਂਕੜੇ ਬੰਦੇ ਤੁਰੇ ਫਿਰਦੇ ਨੇ। ਗੱਲ ਤਾਂ ਜਿਹੜੇ ਤੈਨੂੰ ਅਹੁਦੇ ਤੇ ਬਹਾਇਆ, ਇਮਾਨਦਾਰ ਹੋਣਾ ਕੋਈ ਤੇਰੀ ਅੱਡ ਤੂੰ ਕੁਆਲੀਫਿਕੇਸ਼ਨ ਨਹੀਂ ਤੇਰੀ, ਉਹ ਤੇਰੀ ਡਿਊਟੀ ਹੈ ਇਮਾਨਦਾਰ ਹੋਣਾ। ਤੂੰ ਦੱਸ, ਜਿਹੜੇ ਖਿੱਤੇ ਤੇ ਤੈਨੂੰ ਮੁੱਖ ਮੰਤਰੀ ਬਣਾਇਆ, ਤੂੰ ਉਸ ਖਿੱਤੇ ਦੇ ਲਈ ਕੀਤਾ ਕੀ ਹੈ? ਦੱਸ ਦੇ ਕੀ ਕੀਤਾ? ਤੇਰਾ ਫਰਜ਼ ਪਹਿਲਾ ਬਣਦਾ ਸੀ ਕਿ ਤੇਰੇ ਵਸਨੀਕ ਨੂੰ ਹਿਮਾਚਲ, ਰਾਜਸਥਾਨ, ਉੱਤਰਾਖੰਡ ਕਿੰਨੇ ਸੂਬਿਆਂ 'ਚ ਪੈਰ ਨਹੀਂ ਰੱਖਣ ਦਿੰਦੇ, ਤੇ ਤੂੰ ਕਿਉਂ ਰੱਖਣ ਦੇਣਾ? ਜਾਂ ਤੂੰ ਕੋਈ ਸੌਦਾ ਕੀਤਾ? ਹਰ ਮੁੱਖ ਮੰਤਰੀ ਨੇ ਸੌਦਾ ਕੀਤਾ, ਕਿਉਂਕਿ ਮੇਨ ਭੱਠਾ ਜਿਹੜਾ ਅਕਾਲੀਆਂ ਨੇ ਬਹਾਇਆ ਸੀ ਪੰਜਾਬ ਦੇ ਵਿੱਚ 2016 ਦੇ ਵਿੱਚ, ਇਹਨਾਂ ਨੇ ਪ੍ਰਵਾਸੀਆਂ ਦੇ ਲਈ ਇੱਕ ਅਲੱਗ ਰਿਲੀਫ ਦਿੱਤਾ ਸੀ ਕਿ ਪੰਜਾਬ ਦੇ ਜਿੰਨੇ ਵੀ ਐਸਸੀ ਕੋਟਾ ਹੈ, ਉਹਦੇ ਨਾਲੋਂ ਵੱਧ ਬੈਨੀਫਿਟ ਜਿਹੜਾ ਇਹਨਾਂ ਨੇ ਬਾਹਰ ਦੇ ਪ੍ਰਵਾਸੀਆਂ ਨੂੰ ਦਿੱਤਾ ਸੀ ਪੰਜਾਬ ਦੇ ਵਿੱਚ ਵਸਾਉਣ ਦਾ, ਸਿਰਫ ਵੋਟਾਂ ਲਈ। ਭੱਠਾ ਤੇ ਇਹਨਾਂ ਨੇ ਬਹਾਇਆ।
ਇਹਨਾਂ ਦੀਆਂ ਲਿਸਟਾਂ ਵੇਖੋ, ਜਿੰਨੀਆਂ ਜੌਬ ਦਿੱਤੀਆਂ ਨੇ ਇਹਨਾਂ ਨੇ ਪ੍ਰਵਾਸੀਆਂ ਨੂੰ ਦਿੱਤੀਆਂ ਨੇ ਅਕਾਲੀਆਂ ਨੇ। ਜੇ ਮੁੱਖ ਮੰਤਰੀ ਆਮ ਆਦਮੀ ਪਾਰਟੀ ਦਾ ਵਧੀਆ ਨਹੀਂ ਕਰ ਰਿਹਾ ਤੇ ਮੁੱਖ ਮੰਤਰੀ ਇਹਨਾਂ ਦੇ ਅਕਾਲੀਆਂ ਨੇ ਹੀ ਭੱਠਾ ਬਹਾਇਆ। ਜੱਜ ਕੇ ਇਹਨਾਂ ਨੇ ਜਿਹੜੀਆਂ ਚੰਗੀਆਂ ਪੋਸਟਾਂ ਸੀ ਬਾਹਰਲੇ ਬੰਦਿਆਂ ਨੂੰ ਦਿੱਤੀਆਂ। ਉਦੋਂ ਸੋਚਿਆ ਇਹਦਾ ਕਿ ਰਿਜ਼ਲਟ ਕੀ ਹੋਵੇਗਾ? ਮੈਂ ਬਹੁਤ ਚੈਨਲਾਂ ਤੇ ਕਹਿਣਾ, ਸਾਨੂੰ ਮੁਹੰਮਦ ਅਲੀ ਜਿਨਾਹ ਵਰਗਾ ਇੱਕ ਲੀਡਰ ਚਾਹੀਦਾ ਹੈ। ਤੇ ਬਿਨਾਂ ਦਿਮਾਗ ਦੇ ਸਾਡੇ ਬੰਦੇ ਉਹ ਅਕਾਲੀ ਦਲ ਦੇ ਪ੍ਰਧਾਨ ਨੂੰ ਕਹੀ ਜਾਂਦੇ ਨੇ ਬੜਾ ਦੂਰ ਅੰਦੇਸ਼ੀ ਲੀਡਰ ਹੈ। ਲਾਹਨਤ ਤੁਹਾਡੇ, ਸ਼ਾਬਾਸ਼ ਤੁਹਾਡੇ। ਦੂਰ ਅੰਦੇਸ਼ੀ ਦੀ ਡੈਫੀਨੇਸ਼ਨ ਹੀ ਨਹੀਂ ਪਤਾ। ਦੂਰ ਅੰਦੇਸ਼ੀ ਹੁੰਦਾ ਜਿੱਥੇ ਪੈਦਾ ਹੋਇਆ, ਜਿਹੜੀ ਕੌਮ 'ਚ ਪੈਦਾ ਹੋਇਆ ਹੈ, ਜਿਹੜੀ ਧਰਤੀ ਤੇ ਪੈਦਾ ਹੋਇਆ ਹੈ, ਉਹਦੇ 50 ਸਾਲ ਤੋਂ 100 ਸਾਲ ਤੱਕ ਸੋਚਣਾ ਕਿ ਇਹਦਾ ਕੀ ਬਣੇਗਾ। ਜੋ ਮੈਂ ਅੱਜ ਕੰਮ ਕਰਨ ਲੱਗਾ, 100 ਸਾਲ ਦੇ ਬਾਅਦ ਇਹਦਾ ਕੀ ਰਿਜ਼ਲਟ ਨਿਕਲੇਗਾ। ਕਾਂਗਰਸ ਨੂੰ ਚੰਗੀ ਤਰ੍ਹਾਂ ਸਮਝ ਚੁੱਕਾ ਸੀ ਜਿਨਾਹ, ਮੁਹੰਮਦ ਅਲੀ ਜਿਨਾਹ ਚੰਗੀ ਤਰ੍ਹਾਂ ਸਮਝ ਚੁੱਕਾ ਸੀ ਕਿ ਮੇਰੀ ਕੌਮ ਦਾ ਇਸ ਕੰਟਰੀ 'ਚ ਕੱਖ ਨਹੀਂ ਬਣਨਾ, ਤਾਂ ਉਸ ਨੇ ਆਪਦੀ ਪਬਲਿਕ ਨੂੰ ਇੱਕ ਅੱਡ ਦੇਸ਼ ਦੇ ਦਿੱਤਾ ਲੈ ਕੇ। ਤੇ ਪਟੇਲ ਤੇ ਨਹਿਰੂ ਕਹਿੰਦੇ ਸੀ ਥੋੜਾ ਸਮਾਂ ਠਹਿਰ ਜੋ, ਇਹ ਖਤਮ ਹੋ ਜਾਣਗੇ। ਕੱਖ ਨਹੀਂ ਖਤਮ ਹੋਇਆ, 77 ਸਾਲ ਹੋ ਗਿਆ, ਤੁਹਾਡੇ ਬਰਾਬਰ ਚੱਲੀ ਜਾਂਦਾ। ਪਰ ਸਾਡੇ ਕੋਲ ਕੋਈ ਲੀਡਰ ਹੀ ਓਡਾ ਲੰਮਾ ਚੌੜਾ ਹੈ ਨਹੀਂ ਜਿਹਦੀ ਸੋਚ ਦੂਰ ਹੋਵੇ। ਇਹ ਤਾਂ ਜੇ ਕੋਈ ਗੱਲ ਮਾੜੀ ਮੋੜ ਕਰ ਲਈ, ਪ੍ਰਧਾਨ ਜੀ ਦੀ ਸੋਚ ਬੜੀ ਲੰਮੀ ਹੈ, ਪ੍ਰਧਾਨ ਜੀ ਦੀ ਸੋਚ ਬੜੀ ਲੰਮੀ ਹੈ। ਸਿਰਫ ਚਾਰ ਰੋਟੀਆਂ ਦੀ ਖਾਣ ਦੀ ਖਾਤਰ ਅਸੀਂ ਇੱਕ ਬਕਵਾਸ ਕਰ ਰਹੇ ਹਾਂ।
ਜੇ ਇਹ ਪ੍ਰਵਾਸ ਕੀਤੇ ਜੇ ਇਹ ਪ੍ਰਵਾਸ ਕੀਤੇ ਦੇ ਦਾ ਮੁੱਖ ਕਾਰਨ ਬਾਦਲ ਰਹੇ ਆ?
ਇਹਦਾ ਮੁੱਖ ਕਾਰਨ ਪੋਲੀਟੀਸ਼ੀਅਨ ਜ਼ਿਆਦਾ ਅਕਾਲੀ ਦਲ ਰਿਹਾ ਹੈ, ਇਸ ਵਕਤ ਇਹ ਮੁੱਖ ਮੰਤਰੀ ਰਿਹਾ ਹੈ ਤੇ ਕਾਂਗਰਸ ਵੀ ਬਰਾਬਰ ਰਹੀ ਹੈ। ਕਾਂਗਰਸ ਨੇ ਤਾਂ ਪੰਜਾਬ ਬਾਰੇ ਸੋਚਣਾ ਹੀ ਕਿਤੇ ਨਹੀਂ, ਉਹਨਾਂ ਦਾ ਕੋਈ ਲਿੰਕ ਹੀ ਨਹੀਂ ਬਣਦਾ ਇਸ ਨਾਲ। ਔਰ ਸਵੇਰੇ ਇੱਥੇ ਇਹਨਾਂ ਦਾ ਇੱਥੇ ਉਦੋਂ ਹੈਗਾ ਸੀ ਖਜ਼ਾਨਾ ਮੰਤਰੀ, ਤੇ ਅੱਜ ਸੜਕੋਂ ਪਾਰ ਸਾਰੇ ਇਹਨਾਂ ਨੇ ਵਸਾਏ ਨੇ।
ਹੁਣ ਪਿੰਡ ਪਿੰਡ ਦੀ ਖਬਰ ਆ ਰਹੀ ਹੈ, ਕਿਸੇ ਪਿੰਡ ਦੇ ਵਿੱਚ ਸਰਪੰਚੀ ਦੀ ਇਲੈਕਸ਼ਨ ਲੜੀ ਆ, ਖਾਸ ਕਰਕੇ ਰੋਡੇ ਪਿੰਡ ਦੇ ਵਿੱਚ ਸਰਪੰਚੀ ਦੀ ਇਲੈਕਸ਼ਨ ਪ੍ਰਵਾਸੀ ਲੜਦਾ ਤੇ ਬੜਾ ਹੀਂਜਰ ਕੇ ਕਹਿੰਦਾ ਕਿ ਮੇਰੇ ਨਾਲ ਜਿਹੜੇ ਆ ਜੱਟ ਤਬਕਾ ਮੇਰੇ ਨਾਲ ਆ, ਜਿਹੜੀਆਂ ਮੇਰੀਆਂ ਵੋਟਾਂ ਉਹ ਮੇਰੇ ਨਾਲ ਨੇ, ਤੇ ਦੋ ਵੋਟਾਂ ਤੇ ਸ਼ਾਇਦ ਜਾਂ ਤਿੰਨਾਂ ਵੋਟਾਂ ਤੇ ਉਹ ਹਾਰਦਾ।
ਹਾਂ
ਮਲੋਟ ਦੇ ਪਿੰਡ ਦੀ ਖਬਰ ਹੈ ਕਿ ਨੰਬਰਦਾਰ ਜਿਹੜਾ ਉੱਥੋਂ ਦਾ ਉਹ ਪ੍ਰਵਾਸੀ ਬਣ ਗਿਆ, ਜਿਹੜਾ ਪੰਜਾਬੀ ਆ ਉਹਨੂੰ ਸਾਈਡ ਤੇ ਕਰ ਦਿੱਤਾ ਗਿਆ। ਜਾਂ ਹੋਰ ਪਿੰਡਾਂ ਦੀਆਂ ਖਬਰਾਂ ਹੈਗੀਆਂ ਨੇ ਜਿੱਥੇ ਪ੍ਰਵਾਸੀ ਜਿਹੜੇ ਰਾਜ ਕਰ ਚੁੱਕੇ ਨੇ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਕਿ ਜ਼ਮੀਨ ਦਾ ਰਕਬਾ ਕਿਹੜਾ ਹੁੰਦਾ ਹੈ, ਕਿੱਲਾ ਨੰਬਰ ਕਿੰਨਾ, ਵੱਟ ਨੰਬਰ ਕਿੰਨਾ, ਜਾਂ ਕੀ ਕੁਝ ਹੁੰਦਾ, ਖਾਲਾ ਕਿੱਥੋਂ, ਪਾਣੀ ਕਿੱਥੋਂ, ਮੋਘਾ ਕਿਹੜਾ ਪੈਂਦਾ, ਤੇ ਉਹ ਪਿੰਡ ਦੀਆਂ ਸਰਪੰਚੀਆਂ ਤੱਕ ਲੈ ਕੇ ਤੇ ਆਉਣ ਵਾਲੇ ਸਮੇਂ 'ਚ ਕੀ ਬਣੂਗਾ ਫਿਰ?
ਹੂੰ ਨਾ ਸਰਦਾਰ ਜਗਮੀਤ ਸਿੰਘ, ਸਾਡੇ ਕੁਝ ਲੀਡਰ ਬੋਲਦੇ ਨੇ, ਸਣੇ ਮਿਨਿਸਟਰ ਤੋਂ ਐਮਐਲਏ ਮੁੱਖ ਮੰਤਰੀ, ਕਿ ਮਹਾਰਾਜਾ ਰਣਜੀਤ ਸਿੰਘ ਨੇ ਬਾਹਰ ਦਿਆਂ ਨੂੰ ਆ ਕੇ ਸਰਵਿਸ ਦਿੱਤੀ ਸੀ, ਉਹਨਾਂ ਨੂੰ ਇੱਥੇ ਆ ਕੇ ਜੌਬ ਦਿੱਤੀ ਸੀ।
ਹੂੰ ਹੂੰ
ਬੇਵਕੂਫਾਂ ਨੇ ਪੜ੍ਹਿਆ ਨਹੀਂ। ਉਦੋਂ ਪਹਿਲਾਂ ਰਾਜ ਭਾਗ 1822 ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਨੇ ਹੀ ਲੜਾਈਆਂ ਲੜ ਕੇ ਆਪਦੇ ਬੰਦੇ ਸੈੱਟ ਕਰਤੇ ਸੀ। 1822 ਤੱਕ ਆਪਦੀ ਸਟੇਟ ਦੇ ਲਈ ਸਾਰਾ ਕੁਝ ਕਰ ਲਿਆ ਸੀ।
ਉਦੋਂ ਬਾਅਦ ਆਏ ਨੇ ਬੰਦੇ। ਉਹਨੇ ਕਿਸੇ ਨੂੰ ਇਸ ਤਰ੍ਹਾਂ ਆਪਦਾ ਸਟੇਟ, ਆਪਦਾ ਪੰਜਾਬ ਸਰੈਂਡਰ ਨਹੀਂ ਕੀਤਾ ਨਾ। ਉਹ ਤਾਂ ਹਰ ਥਾਂ ਤੇ ਚੱਲਦਾ ਹੈ ਕਿ ਜੇ ਕੋਈ ਚੰਗਾ ਬੰਦਾ ਤੇ ਉਹਨੂੰ ਆਪਦੀ ਫੌਜ ਚ ਰਲਾ ਲਿਆ। ਪਰ ਮਹਾਰਾਜਾ ਰਣਜੀਤ ਸਿੰਘ ਨੇ 1822 ਤੱਕਰ ਆਪਦਾ ਪੰਜਾਬ ਸਾਰਾ ਜਿੱਤ ਕੇ ਤੇ ਖਾਲਸਾ ਪੰਥ, ਚਾਹੇ ਦੀਵਾਨ ਮੋਹਕਮ ਚੰਦ ਸੀ, ਚਾਹੇ ਫਕੀਰ ਅਜੀਜ਼ੁਦੀਨ ਸੀ, ਜਿਹੜੇ ਇੱਥੋਂ ਦੇ ਜੰਮਪਲ ਸੀ, ਵੱਡੇ ਅਹੁਦੇ ਉਹਨਾਂ ਦੇ ਹੀ ਰਹੇ ਨੇ। ਘਰ-ਬਾਰ ਉਹਨਾਂ ਦੀਆਂ, ਜਗੀਰਾਂ ਉਹਨਾਂ ਨੂੰ ਦਿੱਤੀਆਂ ਨੇ। ਪਰ ਇਹਦੇ 'ਚ ਸਮਝਣ ਲਈ ਨਾ ਮਾੜਾ ਜਿਹਾ ਦਿਮਾਗ ਚਾਹੀਦਾ ਹੈ। ਇਹ ਨਹੀਂ ਕਿ ਸਬਜ਼ੀ ਵਾਲਾ ਲਿਫਾਫਾ ਕੱਟ ਕੇ ਪੜ੍ਹ ਲਿਆ ਤੇ ਕਿਹਾ ਜੀ ਅੱਜ ਪਤਾ ਲੱਗ ਗਿਆ, ਜਾਂ ਫੇਸਬੁੱਕ ਦੀਆਂ ਦੋ ਲਾਈਨਾਂ ਪੜ੍ਹ ਲਈਆਂ ਤੇ ਪਤਾ ਲੱਗ ਗਿਆ।
ਜਿੰਨਾ ਵੋਟ ਬੈਂਕ ਮੋਹਾਲੀ, ਲੁਧਿਆਣਾ ਜਾਂ ਹੋਰ ਵੱਡੇ ਸ਼ਹਿਰਾਂ 'ਚ ਬਣ ਚੁੱਕਾ ਹੈ, ਇਹਦਾ ਮਤਲਬ 27 ਇਲੈਕਸ਼ਨ 'ਚ ਐਮਐਲਏ ਖੜੇ ਹੋਣਗੇ ਉਹਨਾਂ ਦੇ?
ਹੋਣਗੇ। ਜੇ ਇਸੇ ਤਰ੍ਹਾਂ ਹੀ ਸਾਡਿਆਂ ਦਾ ਭੱਠਾ ਬਹਿ ਗਿਆ, ਇਹਨਾਂ ਦਾ ਬੇੜਾ ਗਰਕ ਹੋ ਜੇ ਇਹਨਾਂ ਬੰਦਿਆਂ ਦਾ, ਸਾਡੇ ਲੀਡਰਾਂ ਦਾ, ਜੇ ਇਸੇ ਤਰ੍ਹਾਂ ਹੀ ਹੋ ਗਿਆ ਤੇ ਮੁੱਖ ਮੰਤਰੀ ਇਹਨਾਂ ਦਾ ਆ ਜਾਏਗਾ। ਸਿੱਖ ਤਾਂ ਫਿਰ ਗਿਆ 100 ਸਾਲ ਪਿੱਛੇ। ਸਾਨੂੰ ਤਾਂ ਹੋਰ ਲੜਾਈ ਤੋਂ ਵਿਹਲ ਹੀ ਨਹੀਂ ਮਿਲਣੀ, ਇੱਥੇ ਪੰਜਾਬ ਲਈ ਲੜਾਂ ਮਰਾਂਗੇ ਯਾਰ। ਅਸੀਂ ਤਾਂ ਪੰਜਾਬ ਦੀ ਹੋਂਦ ਲਈ ਲੜਾਂਗੇ। ਪੰਜਾਬੀ ਇਸ਼ੂ ਤੇ ਸਾਨੂੰ ਸੈਂਟਰ ਗਵਰਨਮੈਂਟ ਗੋਲੀਆਂ ਮਾਰੀਆਂ ਨੇ ਕਿ ਪੰਜਾਬੀ ਲਾਗੂ ਨਹੀਂ ਹੋਣ ਦੇਣੀ ਇੱਥੇ। ਇੱਥੇ ਹਿੰਦੁਸਤਾਨ ਦੀ ਬਹੁ ਗਿਣਤੀ ਕਹਿੰਦੀ ਸੀ ਹਿੰਦੀ ਜਿਹੜੀ ਹੈ ਮਾਤ ਭਾਸ਼ਾ ਚਾਹੀਦੀ ਇਸ ਏਰੀਏ ਦੀ। ਉਹਨਾਂ ਨੇ ਉਹ ਕੌਮ ਲਿਆ ਕੇ ਸੁੱਟੀ ਜਿਹੜੀ ਬੋਲਦੀ ਹਿੰਦੀ ਹੈ। ਕਰ ਲਓ।
ਕੱਲ ਨੂੰ ਮਰਦਮਸ਼ੁਮਾਰੀ ਹੋਊਗੀ ਤੇ ਉਹਦੇ ਵਿੱਚ ਜ਼ਿਆਦਾ ਹਿੰਦੀ
ਜਦ ਮਰਦਮਸ਼ੁਮਾਰੀ ਹੋਊਗੀ ਤਾਂ ਇਹਨਾਂ ਬਿਨਾਂ ਦਿਮਾਗ ਦੇ ਲੀਡਰਾਂ ਨੂੰ ਪੁੱਛਿਆ ਜੇ ਖਿਲਾਰ ਕੇ, ਭੱਠਾ ਬਹਾਉਣ ਵਾਲਾ ਤਾਂ ਤੂੰ ਹੀ ਹੈ। ਪਰ ਸਾਡੇ ਤੇ ਕੱਲੀ ਵੋਟ ਹੀ ਹੈ ਨਾ ਜੀ। ਅੱਜ ਬੜੀ ਹੈਰਾਨੀ ਵਾਲੀ ਗੱਲ ਹੈ, ਇੱਕ ਇੱਥੇ ਐਮਐਲਏ ਖਲੋਤਾ ਵੋਟਾਂ ਕਿਹਨਾਂ ਦੀਆਂ ਪਵਾ ਰਿਹਾ ਹੈ, ਜਿਨ੍ਹਾਂ ਦਾ ਕਿਤੇ ਅਸੀਂ ਬੇਅਦਬੀ 'ਚ ਵਿਰੋਧ ਕਰਦੇ ਹੁੰਦੇ ਸੀ ਯਾਰ। ਆਹ ਤਾਂ ਸਾਡੀ ਸੋਚ ਰਹਿ ਗਈ, ਹਾਰ ਫਿਰ ਵੀ ਜਾਣਾ ਅਸੀਂ। ਸਿੱਖਾਂ ਨੇ ਜਦ ਵੀ ਕਿਤੇ ਲੜਾਈਆਂ ਲੜੀਆਂ ਨੇ ਨਾ, ਤੇ ਆਪਦਾ ਆਧਾਰ ਤੇ ਆਪਦੀ ਜ਼ਮੀਰ ਨਹੀਂ ਸੀ ਵੇਚੀ ਕਿਤੇ। ਕਾਸ਼ ਕਿਤੇ ਇੱਕ ਐਮਐਲਏ ਕਹਿੰਦਾ, ਯਾਰ ਮੈਨੂੰ ਤੇਰੀ ਸਪੋਰਟ ਦੀ ਲੋੜ ਨਹੀਂ, ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲੇ ਬੰਦੇ, ਮੈਨੂੰ ਤੁਹਾਡੀ ਲੋੜ ਹੀ ਨਹੀਂ। ਕਿੱਡਾ ਵਧੀਆ ਲੱਗਦਾ ਯਾਰ। ਮੈਨੂੰ ਹਾਰ ਮਨਜ਼ੂਰ ਹੈ ਯਾਰ, ਇਹਨਾਂ ਬੰਦਿਆਂ ਤੋਂ ਵੋਟ ਮੈਂ ਨਹੀਂ ਪਾਉਣੀ। ਕਹਿੰਦੇ ਸ਼ਾਬਾਸ਼ ਤੇਰੇ ਯਾਰ, ਹਾਰ ਤਾਂ ਫਿਰ ਵੀ ਜਾਣਾ, ਹਾਂ ਜਿੱਤਣਾ ਤਾਂ ਫਿਰ ਵੀ ਨਹੀਂ ਅਸੀਂ। ਪਰ ਇਹ ਗੱਲਾਂ ਲੈ ਕੇ ਬਹਿ ਗਈਆਂ ਨੇ। ਸੋ ਲੋਕਾਂ ਦੇ ਜਿਹੜੇ ਪਰਦੇ ਪਏ ਹੋਏ ਸੀ ਨਾ ਚਿਹਰਿਆਂ ਦੇ, ਸ਼ਕਲਾਂ ਦੇ, ਉਹ ਲਹਿਣ ਲੱਗ ਗਏ ਨੇ ਹੁਣ ਯਾਰ। ਹੁਣ ਖਤਮ ਹੋ ਚੱਲਿਆ ਕੰਮ ਇਹਨਾਂ ਲੋਕਾਂ ਦਾ। ਸੋ ਮੈਂ ਤਾਂ ਇਹ ਬੇਨਤੀ ਕਰੂੰਗਾ ਪੰਜਾਬ ਨੂੰ ਕਿ ਇੱਕ ਐਸੀ ਪਾਰਟੀ ਬਣੇ ਜਿਹੜੀ ਇਕੱਲੀ ਪੰਜਾਬ ਦੀ ਹੋਵੇ ਤੇ ਸੌਦਾ ਨਾ ਕਰੇ ਕਿਸੇ ਨਾਲ, ਬਸ। ਗੱਲ ਖਤਮ ਹੈ। ਅਸੀਂ ਪ੍ਰਵਾਸੀਆਂ ਦੇ ਉਲਟਾ ਦੇ ਉਲਟ ਹੀ ਰਹਿਣਾ ਹੈ। ਇਹ ਕਮਾ ਕੇ ਖਾਣ, ਰੁਜ਼ਗਾਰ ਕਰਨ ਪੰਜਾਬ ਦੇ ਅੰਦਰ, ਪਰ ਇਹਨਾਂ ਨੂੰ ਪਰਮਾਨੈਂਟ ਰੈਜ਼ੀਡੈਂਸ ਪੰਜਾਬ 'ਚ ਨਾ ਮਿਲੇ, ਵੋਟ ਦਾ ਅਧਿਕਾਰ ਨਾ ਮਿਲੇ, ਜਿਹੜੇ ਲਈ ਅਸੀਂ ਸੰਨ 66 ਤੀਕਰ ਲਾਸ਼ਾਂ ਦੇ ਢੇਰ ਲੱਗ ਗਏ ਪੰਜਾਬ 'ਚ, ਤੇ ਤੂੰ ਮੁੱਖ ਮੰਤਰੀ ਇੱਕ ਵੋਟਾਂ ਦੇ ਮਗਰ ਸਾਡਾ ਸਾਰਾ ਬੇੜਾ ਗਰਕ ਕਰਨ ਲੱਗਾ ਤੂੰ। ਤੂੰ ਇਹਨੇ 1 ਨਵੰਬਰ 1966 ਹੀ ਭੁੱਲ ਗਿਆ।
ਕਿਸੇ ਸਟੇਟ ਲੈਵਲ ਤੇ ਤਿਉਹਾਰ ਨਹੀਂ, ਦਿਨ ਨਹੀਂ ਮਨਾਇਆ ਇਹਨਾਂ ਨੇ। ਕਿਹਨੂੰ ਖੁਸ਼ ਕਰਦੇ ਨੇ? ਦਿੱਲੀ ਨੂੰ ਖੁਸ਼ ਕਰਦੇ ਪਏ ਨੇ।
ਇਹਦਾ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਪਹਿਲਾਂ ਆਪਾਂ ਬੇਅਦਬੀਆਂ ਦੀਆਂ ਲੜਾਈਆਂ, ਪਾਣੀ ਦੀਆਂ ਲੜਾਈਆਂ, ਖਿੱਤਿਆਂ ਦੀਆਂ ਲੜਾਈਆਂ, ਬੋਲੀ ਦੀਆਂ ਲੜਾਈਆਂ ਲੜ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਸੂਬੇ ਦੀ ਲੜਾਈ ਫਿਰ ਲੜਨੀ ਪਊਗੀ ਦੁਬਾਰਾ।
ਸਾਨੂੰ ਜੇ ਆਹ ਹਾਲਾਤ ਰਹੇ, ਇਹ ਕਾਂਗਰਸ, ਅਕਾਲੀ ਤੇ ਆਮ ਆਦਮੀ ਪਾਰਟੀ ਨੇ ਜਿਹੜਾ ਭੱਠਾ ਬਹਾਇਆ ਸਾਡਾ 1966 ਤੋਂ ਬਾਅਦ, ਉਹ ਮੈਨੂੰ ਲੱਗਦਾ ਸਾਡੀ ਅਗਲੀ ਪੀੜ੍ਹੀ ਜਿਹੜੀ ਉਹ ਫਿਰ ਗੋਲੀਆਂ ਦਾ ਸ਼ਿਕਾਰ ਹੋਵੇਗੀ ਯਾਰ, ਫਿਰ ਮਰਨਗੇ ਲੋਕ ਪੰਜਾਬ ਦੇ ਲਈ। ਪਰ ਅਸੀਂ ਵੀ ਬਿਨਾਂ ਦਿਮਾਗ ਦੇ ਆ। ਇੱਕ ਪਰਿਵਾਰ ਦਾ ਬੰਦਾ ਜਿਹੜਾ ਬੜਾ ਨਖਿੱਧ ਬੰਦਾ ਹੈ, ਉਹ ਇਲੈਕਸ਼ਨ ਲੜ ਰਿਹਾ, ਫੇਰ ਉਹਦੇ ਨਾਲ ਤੁਰੇ ਫਿਰਦੇ ਨੇ ਬੰਦੇ ਯਾਰ ਪੰਜਾਬ ਦੇ। ਕੋਈ ਦਿਮਾਗ ਹੀ ਹੈ ਨਹੀਂ ਇਹਨਾਂ ਲੋਕਾਂ ਦਾ ਯਾਰ। ਕਾਕਾ ਜੀ ਆ ਗਏ, ਕਾਕਾ ਜੀ ਆ ਗਏ, ਸਰਦਾਰ ਜੀ ਆ ਗਏ।
ਜਿਹੜਾ ਮੋਹਾਲੀ ਕਾਂਡ ਹੋਇਆ, ਉਹਦੇ ਸੰਬੰਧੀ ਸਾਰੇ ਲੀਡਰਾਂ ਦੀ ਚੁੱਪੀ ਰਹੀ ਹੈ। ਖਾਸ ਕਰਕੇ ਜੇਕਰ ਮੈਂ ਖਹਿਰੇ ਨੂੰ ਛੱਡਦਾ ਤਾਂ ਮੈਨੂੰ ਕੋਈ ਹੋਰ ਸੁਣਨ ਨੂੰ ਨਹੀਂ ਮਿਲਿਆਗਾ।
ਮੈਂ ਕਹਿੰਦਾ ਸਰਦਾਰ ਸਾਹਿਬ ਖਹਿਰਾ ਕੱਲਾ ਬੋਲਿਆ, ਕਿਹਨੇ ਬੋਲਿਆ? ਕੌਣ ਇੱਥੇ ਆ ਕੇ? ਕੋਈ ਬੋਲਦਾ ਹੀ ਨਹੀਂ ਕਿ ਮੇਰੀ ਵੋਟ ਨਾ ਟੁੱਟ ਜੇ ਮੈਨੂੰ।
ਜਦੋਂ ਖਹਿਰਾ ਬੋਲਿਆ ਤੇ ਉਦੋਂ ਉਹਦੇ ਪਾਰਟੀ ਵਾਲੇ ਖਿਲਾਫ ਹੋ ਗਏ ਸੀਗੇ।
ਮੈਂ ਕਹਿੰਦਾ ਜੀ ਇੱਕੋ ਬਿਮਾਰੀ ਪਈ ਹੈ ਕਿ ਅਸੀਂ ਪੰਜਾਬ ਤੋਂ ਕੀ ਲੈਣਾ, ਮੇਰਾ ਪੁੱਤਰ ਜਿੱਤ ਜੇ, ਮੇਰੀ ਘਰ ਵਾਲੀ ਜਿੱਤ ਜੇ, ਮੇਰਾ ਪੋਤਰਾ ਜਿੱਤ ਜੇ, ਮੇਰਾ ਫਲਾਣਾ ਜਿੱਤ ਜੇ, ਆਹੀ ਬਿਮਾਰੀ ਹੈ। ਜਦੋਂ ਅਸੀਂ ਵਿਹਲੇ ਹੋ ਗਏ ਉਦੋਂ ਅਸੀਂ ਪੰਜਾਬ ਦੀ ਗੱਲ ਕਰਨ ਲੱਗ ਗਏ। ਆ ਹੁਣ ਕੱਲ੍ਹ ਨੂੰ ਇਲੈਕਸ਼ਨ ਹੋ ਜਾਣੇ ਨੇ 21 ਨੂੰ, ਫੇਰ ਅਸੀਂ ਤੁਰ ਪੈਣਾ, ਪੰਜਾਬ ਬਚਾਓ। ਪੰਜਾਬ ਕਾਹਦਾ ਬਚਾਈਏ? 20 ਤੀਕਰ ਤੁਸੀਂ ਕੀ ਕੀਤਾ? ਜਿੱਤ ਹਾਰ ਦਾ ਗੱਲ ਨਹੀਂ, ਗੱਲ ਇਹ ਹੈ ਕਿ ਆਪਦੀ ਸਟੇਟ ਪ੍ਰਤੀ ਲੀਡਰ ਜਿੱਤਣ ਦੀ ਲੋੜ ਨਹੀਂ ਹੁੰਦੀ ਕਿ ਮੈਨੂੰ ਐਮਐਲਏ ਹੀ ਬਣਨਾ ਜ਼ਰੂਰੀ ਮੈਂ ਲੋਕਾਂ ਦੇ ਲਈ। ਆਪਦੀ ਸਟੇਟ ਲਈ ਬੋਲਣਾ ਹੀ ਜੇ ਲੀਡਰ ਹੁੰਦਾ ਉਹ। ਜੇ ਬੋਲਣਾ ਹੀ ਨਹੀਂ ਤਾਂ 92 ਤੁਰੇ ਫਿਰਦੇ ਨੇ, ਉਹ ਲੀਡਰ ਕਹੋਗੇ ਉਹਨਾਂ ਨੂੰ? ਲੀਡਰ ਦੀ ਡੈਫੀਨੇਸ਼ਨ ਕੀ ਹੈ?
117 ਤੁਰੇ ਫਿਰਦੇ ਆ ਜੀ, ਕੋਈ ਵੀ ਨਹੀਂ, ਇੱਕ ਨੂੰ ਛੱਡ ਕੇ 16,
117 ਚੋਂ ਕੱਲਾ ਉਹ ਖਹਿਰਾ ਹੀ ਬੋਲਦਾ।
116 ਉਸੇ ਪਾਸੇ ਭੁਗਤ ਰਹੇ ਆ।
ਹਾਂ, ਬਾਕੀ ਉਹਨੂੰ ਅਸੀਂ ਕਮਲਾ ਡਿਕਲੇਅਰ ਕਰ ਦੇਣਾ ਥੋੜੇ ਚਿਰ ਚ, ਉਹਨੂੰ ਪਾਰਟੀ ਨੇ ਵੀ ਕੱਢ ਦੇਣਾ, ਕਿਸੇ ਨੇ ਬੁਲਾਉਣਾ ਵੀ ਨਹੀਂ ਉਹਨੂੰ। ਪਰ ਗੱਲ ਇਹ ਨਹੀਂ, ਗੱਲ ਇਹ ਹੁੰਦੀ ਹੈ ਕਿ ਬੰਦਾ ਉਹਦਾ ਸਦਾ ਲਈ ਬੰਦਾ ਦੁਨੀਆ ਦੇ ਦਿਲਾਂ 'ਚ ਘਰ ਕਰ ਜਾਂਦਾ ਹੈ, ਜਿਹੜਾ ਆਪਦੀ ਪਾਰਟੀ ਨਾਲ, ਸੌਰੀ, ਆਪਦੀ ਧਰਤੀ ਨਾਲ ਤੇ ਆਪਦੀ ਕੌਮ ਨਾਲ ਖਲੋਤਾ ਰਵੇ। ਤਾਂ ਮੈਂ ਕਹਿੰਦਾ ਕਿ ਜਿਨਾਹ ਵਰਗਾ ਇੱਕ ਲੀਡਰ ਸਾਨੂੰ ਚਾਹੀਦਾ, ਜਿਨਾਹ ਵਾਂਗੂ ਸੋਚੇ ਕਿ ਮੇਰੇ ਪੰਜਾਬ ਦਾ ਕੀ ਬਣੇਗਾ, ਜੇ ਮੇਰਾ ਪੰਜਾਬ ਹੀ ਖਤਮ ਹੋ ਗਿਆ ਤਾਂ ਮੈਂ ਤਾਂ ਕੌਡੀਆਂ ਦੇ ਭਾਅ ਤੇ ਵਿਕ ਜਾਵਾਂਗਾ। ਤੁਸੀਂ ਦੇਖੋ ਨਾ, ਜਗਮੀਤ ਸਿੰਘ 1 ਨਵੰਬਰ ਮਨਾਇਆ 66 ਕਿਸੇ ਨੇ ਦੁਬਾਰਾ ਯਾਰ? ਇਸ ਸਾਲ ਕਿੱਥੇ ਮਨਾਇਆ?
ਨਹੀਂ ਬਣਾਇਆ। ਇਸ ਟਾਈਮ ਤਾਂ ਬਹੁਤ ਵੱਡੀ ਬਲੰਡਰ ਮਿਸਟੇਕ ਕੀਤੀ ਆ।
ਨਹੀਂ ਬੁਲਾਇਆ ਮੁੱਖ ਮੰਤਰੀ ਨੇ। ਕਾਰਨ ਕੀ ਹੈ? ਮੈਂ ਦਿੱਲੀ ਨੂੰ ਖੁਸ਼ ਕਰਦਾ। ਉਹ ਤਾਂ ਜਿਹੜਾ 1 ਨਵੰਬਰ ਹੈ, ਦੇਖੋ ਮੇਰੀ ਗੱਲ ਸੁਣ ਲਓ, ਇਹ ਏਡੇ ਬੇਵਕੂਫ ਮੁੱਖ ਮੰਤਰੀ ਨੇ ਪੰਜਾਬ ਦੇ, ਇੱਕ ਲਫ਼ਜ਼ ਵਰਤਦੇ ਹੁੰਦੇ ਨੇ ਜੀ, ਪੰਜਾਬ ਦੇ ਟੋਟੇ ਕਰਤੇ।
ਇਹ ਦਿੱਲੀ ਨੂੰ ਖੁਸ਼ ਕਰ ਰਹੇ ਆ ਕਿ ਚਲਾ ਦਿੱਲੀ ਰਹੀ ਆ।
ਤੇ ਗਧਿਆ, ਜੇ ਪੰਜਾਬ ਦਾ ਟੋਟਾ ਹੋ ਕੇ 66 ਚ ਸੂਬਾ ਨਾ ਬਣਦਾ ਤੇ ਤੈਨੂੰ ਤਾਂ ਐਮਸੀ ਨਹੀਂ ਸੀ ਜਿਤਾਉਣਾ ਕਿਸੇ ਨੇ। ਲੀਡਰਾ, ਤੈਨੂੰ ਤਾਂ ਅਕਲ ਹੀ ਹੈ ਨਹੀਂ। ਜੇ 1 ਨਵੰਬਰ 1966 ਨੂੰ ਸੂਬਾ ਨਾ ਬਣਦਾ ਤੇ ਤੈਨੂੰ ਜਿਤਾਉਣਾ ਕਿਹਨੇ ਸੀ? ਤੂੰ ਤਾਂ ਐਮਸੀ ਨਹੀਂ ਸੀ ਬਣਨਾ ਇੱਥੇ ਯਾਰ। ਐਡੀ ਕੁਰਬਾਨੀ ਤੋਂ ਬਾਅਦ, ਜਥੇਦਾਰਾਂ ਦੀਆਂ ਕੁਰਬਾਨੀਆਂ ਬੜੀਆਂ ਹੋਈਆਂ ਸੀ, ਬੜੀਆਂ ਗੋਲੀਆਂ ਵੱਜੀਆਂ ਨੇ, ਜਿਹੜਾ ਪੰਜਾਬੀ ਸੂਬਾ ਬਣਿਆ। ਪਰ ਤੁਸੀਂ ਇਹ ਕਿਸੇ ਲੀਡਰ ਨੇ ਉਹ ਦਿਨ ਚੇਤੇ ਨਹੀਂ ਕੀਤਾ। ਤੁਸੀਂ ਉਸੇ ਦਿਨ ਕਰਕੇ ਹੀ ਤੁਸੀਂ ਏਡੇ ਵੱਡੇ ਲੀਡਰ ਬਣੇ ਪੰਜਾਬ ਦੇ ਅੰਦਰ। ਤੇ ਮੈਨੂੰ ਲੱਗਦਾ ਸ਼ਾਇਦ ਅਕਾਲੀ ਦਲ ਹੀ ਭੁੱਲ ਗਿਆ।
ਮੈਨੂੰ ਲੱਗਦਾ ਤੇ ਇਹੀ ਜਗਮੀਤ ਸਿੰਘ, ਮੈਂ ਤੁਹਾਨੂੰ ਪੁੱਛ ਰਿਹਾ, ਮੈਨੂੰ ਲੱਗਦਾ 1 ਨਵੰਬਰ 1966 ਵਾਲਾ ਆਪਣੇ ਇਹਨਾਂ ਨੇ ਨਹੀਂ ਮਨਾਇਆ।
ਕਿਸੇ ਨੇ ਨਹੀਂ ਮਨਾਇਆ। ਨਾ, ਮੇਰੇ ਧਿਆਨ 'ਚ ਨਹੀਂ ਹੈਗਾ ਜੇ ਕਿਸੇ ਛੋਟਾ ਮੋਟਾ ਫੰਕਸ਼ਨ।
ਮੈਨੂੰ ਲੱਗਦਾ ਨਹੀਂ ਮਨਾਇਆ।
ਇਹਨਾਂ ਤਾਂ ਬਹੁਤੇ ਵੱਡੇ ਤਾਂ ਇਲੈਕਸ਼ਨ ਲੜਨਾ ਭੁੱਲ ਗਏ ਜੀ, ਬਾਹਲੇ ਚੱਕਰ ਦੀ ਛੱਡੋ ਤੁਸੀਂ।
ਸੋ ਪੰਜਾਬ ਦੀ ਹੋਂਦ ਲਈ ਸਾਨੂੰ ਕੱਲੇ ਕੱਲੇ ਨੂੰ ਬੋਲਣਾ ਪਊਗਾ, ਚਾਹੇ ਪੰਜਾਬ ਦਾ ਹਿੰਦੂ, ਚਾਹੇ ਮੁਸਲਮਾਨ, ਚਾਹੇ ਸਿੱਖ।
ਇੱਥੇ ਧਰਮ ਦਾ ਰੌਲਾ ਨਹੀਂਗਾ, ਇੱਥੇ ਪੰਜਾਬ ਦਾ ਰੌਲਾ ਹੈ।
ਹਾਂ, ਇੱਥੇ ਪੰਜਾਬ ਦਾ ਰੌਲਾ, ਜਿੱਦਣ ਇਹ ਬੰਦੇ ਚੰਗੀ ਤਰ੍ਹਾਂ ਇੱਥੇ ਸਥਾਪਿਤ ਹੋ ਗਏ ਤੇ ਯਾਦ ਰੱਖਿਆ ਜੇ ਨਾ ਤੁਹਾਡੇ ਨਾਲ 84 ਪੰਜਾਬ 'ਚ ਮਨਾਉਣੀ ਹੈ, ਇਹ ਬੜੀ ਜਲਦੀ ਆਉਣੀ ਹੈ। ਤੁਸੀਂ ਦੇਖੋ ਫੇਸਬੁੱਕ ਦੇ ਉੱਪਰ ਨਹੀਂ ਆਉਂਦਾ ਥਾਂ ਥਾਂ ਤੇ 84 ਯਾਦ ਕਰਾ ਦੇਂਗੇ। ਕਿੰਨੀ ਵਾਰ ਆਇਆ? ਮੈਂ ਕੇਸ 'ਚ ਰਿਟ ਫਾਈਲ ਵੀ ਕੀਤੀ ਸੀ, ਪਰ ਬੜੀ ਸ਼ਰਮ ਆਉਂਦੀ ਹੈ ਜਦੋਂ ਸਾਡੇ ਇੱਥੋਂ ਦੇ, ਮੈਂ ਕਿਸੇ ਲੇਡੀ ਦੇ ਕੀਤੀ ਸੀ, ਉਹ ਕਹਿੰਦੀ 84 ਸਿੱਖਾਂ ਨੂੰ ਯਾਦ ਕਰਾ ਦੇਂਗੇ, ਤੇ ਮੈਂ ਰਿਟ ਫਾਈਲ ਕੀਤੀ। ਹਾਈ ਕੋਰਟ ਦੀ ਡਾਇਰੈਕਸ਼ਨ ਹੋਈ ਤਾਂ ਜਿਹੜੇ ਸਾਡੇ ਇੱਥੋਂ ਲੋਕਲ ਸਿੱਖ ਅਫਸਰ ਸੀ, ਉਹਨਾਂ ਨੇ ਜਿਹੜੀ ਮੇਰੇ ਆਰਡਰ ਹੋਇਆ ਸੀ ਹਾਈ ਕੋਰਟ ਦਾ ਖਤਮ ਹੀ ਕਰਾਤਾ।
ਰੋਕਿਤ
ਨਾ, ਹਾਈ ਕੋਰਟ ਦਾ ਆਰਡਰ ਨੂੰ ਕਰਕੇ ਅੱਗੇ ਲਿਖਤਾ ਕਿ ਨਹੀਂ, ਇਹ ਜਨਾਨੀ ਜਿਹੜੀ ਇਨੋਸੈਂਟ ਹੈ, ਡਿਕਲੇਅਰ ਇਨੋਸੈਂਟ, ਇਹਦਾ ਕੋਈ ਦੋਸ਼ ਨਹੀਂ। ਦੱਸੋ ਕੀ ਕਰੋਗੇ ਤੁਸੀਂ?
ਇਹਨਾਂ ਦਾ ਤਾਮਜਾਮ ਉਹਨਾਂ ਦੇ ਹੱਕ 'ਚ ਭੁਗਤੀ ਜਾਂਦਾ ਨਾਲ ਦੀ ਨਾਲ।
ਹਾਂ, ਭੁਗਤ ਗਿਆ। ਨਾਲੇ ਪੱਗਾਂ ਵਾਲੇ ਬੈਠੇ ਨੇ, ਜਿਹਨੂੰ ਕਹਿ ਰਹੀ ਹੈ ਕਿ 84 ਯਾਦ ਕਰਾ ਦੇਂਗੇ, ਤੇ ਪੱਗ ਵਾਲਾ ਬੰਦਾ ਹੀ ਇੱਥੋਂ ਦਾ ਉਹਦੇ ਹੱਕ 'ਚ ਰਿਪੋਰਟ ਤਿਆਰ ਕਰ ਰਿਹਾ। ਕੀ ਕਹੋਗੇ ਇਹਨੂੰ ਤੁਸੀਂ? ਇਹ ਮਰੀ ਜ਼ਮੀਰ ਦੇ ਬੰਦੇ ਨਹੀਂ, ਚਾਹੇ ਪੁਲਿਸ ਹੈ ਚਾਹੇ ਸਾਡੇ ਮਹਿਕਮੇ ਵਾਲੇ ਨੇ। ਮੈਂ ਕੋਈ ਆਪਦੇ ਲਈ ਬੋਲਿਆ ਸੀ, ਪਰ ਮੈਂ ਤੁਹਾਨੂੰ ਕਹੂੰਗਾ, ਬੇਨਤੀ ਕਰੂੰਗਾ, ਇਹ ਜਿਹੜੇ ਲੋਕਾਂ ਅਫੀਸਰ ਨੇ ਜਾਂ ਐਮਐਲਏ ਨੇ ਜਾਂ ਮਿਨਿਸਟਰ ਨੇ, ਇਹਨਾਂ ਦੀ ਨਾ ਸੁਣੋ, ਇਹ ਤਾਂ ਮਰੀ ਜ਼ਮੀਰ ਦੇ ਮਾਲਕ ਨੇ।
ਜੀ।
ਜਦੋਂ ਇਹਨਾਂ ਦੇ ਗਲਾਂ 'ਚ ਟਾਇਰ ਪਾਉਣਗੇ ਨਾ, ਵਾਰ-ਵਾਰ ਕਹਿ ਰਹੇ ਨੇ 84 ਯਾਦ ਕਰਾ ਦੇਂਗੇ, ਜਦੋਂ ਉਹ 84 ਮੋਹਾਲੀ ਤੋਂ ਲੈ ਕੇ ਚੰਡੀਗੜ੍ਹ ਤੱਕ ਤੇ ਲੁਧਿਆਣੇ ਤੱਕ ਹੋਈ ਨਾ, ਫਿਰ ਇਹ ਭੁੱਬਾ ਮਾਰ ਕੇ ਰੋਣਗੇ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਖਾਰਾ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਬਿਲਕੁਲ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਵਿਗੜਦੇ ਹੋਏ ਨਜ਼ਰ ਆ ਰਹੇ ਨੇ, ਖਾਸ ਕਰਕੇ ਜਿਹੜੇ ਪ੍ਰਵਾਸੀਆਂ ਦੇ ਰੌਲੇ ਨੂੰ ਲੈ ਕੇ, ਪਾਣੀਆਂ ਦੇ ਰੌਲੇ ਨੂੰ ਲੈ ਕੇ। ਸਭ ਤੋਂ ਜ਼ਿਆਦਾ ਗੰਦ ਜੇ ਗੱਲ ਕਰੀਏ ਤੇ ਪ੍ਰਵਾਸੀ ਲੋਕ ਹੀ ਪਾ ਰਹੇ ਨੇ, ਕਿਉਂਕਿ ਉਹਨਾਂ ਨੂੰ ਸਾਡੇ ਪੰਜਾਬ ਦੇ ਰੂਲ ਦਾ ਨਹੀਂ ਪਤਾ ਗਾ। ਸਾਡੇ ਚੱਪੇ ਚੱਪੇ ਤੇ ਸ਼ਹੀਦੀਆਂ ਹੋਈਆਂ, ਖੂਨ ਡੁੱਲਿਆ ਤੇ ਉੱਥੇ ਉਹ ਪਾਨ ਦੀਆਂ ਥੁੱਕਾਂ ਜਿਹੜੀਆਂ ਸੱਟ ਕੇ ਉਹ ਚਲੇ ਜਾਂਦੇ ਨੇ। ਤੇ ਇਸ ਚੀਜ਼ ਦਾ ਵੀ ਬਹੁਤ ਵੱਡਾ ਮੁੱਦਾ ਹੈ। ਦਰਬਾਰ ਸਾਹਿਬ ਦੇ ਨੇੜੇ ਜਾਂ ਹੋਰ ਜਿੰਨੇ ਧਾਰਮਿਕ ਸਥਾਨ ਆ, ਉਹ ਬੈਠੇ ਹੋਏ ਤਮਾਕੂ ਜ਼ਰਦਾ ਜਿਵੇਂ ਵੀ ਚੱਲਦਾ ਉਹਨਾਂ ਦਾ ਚਲਾਈ ਜਾਂਦੇ ਨੇ। ਪਰ ਇਹ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਭਿਆਨਕ ਮੁੱਦਾ ਬਣੂਗਾ, ਇਹਨੂੰ ਸੰਭਲਣ ਦੀ ਲੋੜ ਹੈ। ਖਾਸ ਕਰਕੇ ਜੇ ਲੀਡਰ ਅਗਵਾਈ ਨਾ ਕਰਨਗੇ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਔਖਾ ਹੋਊਗਾ। ਫਿਰ ਪੰਜਾਬ ਦੀ ਇੱਕ ਲੜਾਈ ਜਿਹੜੀ ਆ ਉਹ ਫਿਰ ਲੜਨੀ ਪਊਗੀ, ਉਹਦੇ ਲਈ ਫਿਰ ਤੁਹਾਡੀ ਐਨਰਜੀ ਵੇਸਟ ਹੋਊਗੀ, ਬਹੁਤ ਕੁਝ ਹੋਊਗਾ। ਇਸ ਲਈ ਵੇਲਾ ਜਿਹੜਾ ਉਹ ਸੰਭਾਲ ਲੈਣਾ ਚਾਹੀਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।